ਲਓ ਵੀ ਮਿੱਤਰੋ, ਅੱਜ ਨਾ ਆਪਾਂ ਉਸ ਪਿੰਡ ਦੇ ਵਿੱਚ ਪਹੁੰਚ ਗਏ ਜਿੱਥੋਂ ਬੜੇ ਸਾਰੇ ਸਿੰਗਰ ਹੋਏ ਨੇ। ਜੇ ਗੱਲ ਕਰੀਏ ਨਾ, ਉਸਤਾਦ ਹਾਕਮ ਸੂਫੀ ਜੀ ਇੱਥੋਂ ਦੇ ਹੋਏ ਨੇ, ਬਾਬਾ ਬੋਹੜ ਗੁਰਦਾਸ ਮਾਨ ਜੀ ਇੱਥੋਂ ਦੇ ਹੋਏ ਨੇ, ਮਿਹਰ ਮਿੱਤਰ ਜੀ ਕਮੇਡੀਅਨ ਦੁਨੀਆ ਦੇ ਵਿੱਚੋਂ ਲੋਕਾਂ ਦੇ ਢਿੱਡੀ ਪੀੜਾਂ ਪਾਉਣ ਵਾਲੇ ਇੱਥੋਂ ਦੇ ਹੋਏ ਨੇ, ਤੇ ਜੇ ਗੱਲ ਕਰੀਏ ਦੀਪਕ ਢਿੱਲੋਂ ਦੀ, ਉਹ ਵੀ ਇੱਥੋਂ ਦੇ ਹੋਏ ਨੇ। ਪਰ ਉਹਨਾਂ ਨੇ ਸੰਗੀਤ ਇੰਡਸਟਰੀ ਦੇ ਵਿੱਚ ਤਹਿਲਕਾ ਮਚਾਇਆ। ਸੋ ਜਿਹੜੇ ਸੱਜਣਾਂ ਨੇ ਟਰੈਕਟਰਾਂ ਦੇ ਕੰਮ ਦੇ ਵਿੱਚ ਤਹਿਲਕਾ ਮਚਾਇਆ ਨਾ, ਜਾਣੀ ਕਿ ਘੈਂਟ ਟਰੈਕਟਰ ਵੇਚੇ ਨੇ, ਲੋਕਾਂ ਦੇ ਦਿਲਾਂ ਤੇ ਰਾਜ ਕੀਤਾ, ਤੁਹਾਨੂੰ ਅੱਜ ਗਿੱਦੜਬਾਹੇ ਦੇ ਵਿੱਚ ਪਹੁੰਚਿਆ ਉਹ ਸੱਜਣਾਂ ਦੇ ਨਾਲ ਮਿਲਾਉਣਾ। ਤੇ ਸਾਡੇ ਨਾਲ ਸਾਡਾ ਭਰਾ ਨਵਨੀਤ। ਕੀ ਹਾਲ ਨੇ ਨਵਨੀਤ?
ਬਹੁਤ ਵਧੀਆ ਜੀ, ਬਹੁਤ ਵਧੀਆ ਭੱਟੀ ਸਾਹਿਬ।
ਠੀਕ ਹੈ ਵੀਰੇ?
ਹਾਂਜੀ, ਵਧੀਆ।
ਤੁਹਾਡੇ ਤੇ ਨਾ ਤੁਹਾਡੇ ਏਰੀਏ ਤੇ ਬੜਾ ਮਾਣ ਆ ਲੋਕਾਂ ਨੂੰ, ਕਿਉਂਕਿ ਬਾਬਾ ਬੋਹੜ ਅੱਜ ਕੱਲ੍ਹ ਇੱਥੋਂ ਦੇ ਬੜੇ ਹੋਏ ਨੇ, ਹਨਾ?
ਹਾਂਜੀ। ਹਾਂਜੀ, ਬਹੁਤ ਸਿੰਗਰ ਆਪਣੇ ਇੱਥੋਂ ਦੇ, ਦੁਨੀਆ ਤੇ ਨਾਮ ਆਪਣੇ ਗਿੱਦੜਬਾਹੇ ਦਾ ਉਹਨਾਂ ਨੇ ਕੀਤਾ ਗਾ।
ਹਾਂ, ਤੇ ਨਾਮ ਤੁਹਾਡਾ ਵੀ ਵੱਡਾ ਹੈ।
ਹਾਂਜੀ।
ਪਰ ਨਾਮ ਵੱਡਾ ਕਿਉਂ ਹੈ? ਇਹ ਨਹੀਂ, ਟਰੈਕਟਰ ਤਾਂ ਹੋਰ ਵੀ ਬਹੁਤ ਸਾਰੇ ਸੱਜਣ ਵੇਚਦੇ ਆ, ਪਰ ਵਧੀਆ ਕੰਡੀਸ਼ਨਾਂ ਦੇ ਚੰਗੇ ਟਰੈਕਟਰ ਘਰਾਂ ਦੇ ਵਿੱਚੋਂ ਲੱਭ ਲੱਭ ਕੇ ਜਿਹੜੇ ਵੇਚਦੇ ਨੇ ਨਾ, ਉਹ ਫਿਰ ਸਾਡੇ ਭਰਾ ਨਵਨੀਤ ਹੋਰੀ ਨੇ। ਬਾਈ, ਕਿੰਨੇ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਆਪਾਂ ਨੂੰ ਹੋ ਗਏ 6-7 ਸਾਲ ਹੋ ਗਏ ਭੱਟੀ ਇਸ ਕੰਮ 'ਚ।
6-7 ਸਾਲ ਹੋ ਗਏ।
ਹਾਂ
ਮਤਲਬ 6-7 ਸਾਲ ਦੇ ਵਿੱਚ ਲੋਕ ਤੁਹਾਡੇ ਤੇ ਬੜਾ ਸਾਰਾ ਯਕੀਨ ਕਰਨ ਲੱਗੇ।
ਹਾਂ, ਇੱਕ ਭੱਟੀ ਆਪਣੇ ਨੰਬਰ ਸਾਰੇ A to Z Punjab number, ਚੰਗੀ ਕੰਡੀਸ਼ਨਾਂ ਦੇ, ਪਹਿਲੇ ਤੇ ਦੂਜੇ ਮਾਲਕ ਦੇ ਹੋਣਗੇ ਆਪਣੇ ਕੋਲ ਟਰੈਕਟਰ ਸਾਰੇ।
ਹਾਂਜੀ। ਅੱਛਾ, ਤੁਹਾਡਾ ਵੱਡਾ ਨਾਮ ਮੈਂ ਤੁਹਾਨੂੰ ਹੋਰ ਵੀ ਦੱਸਦਾ ਕਿਉਂ ਬਣਿਆ, ਕਿਉਂਕਿ ਇਹ ਤੁਹਾਡਾ ਨਾ ਜਿਵੇਂ ਕਿ ਬਾਰਡਰ ਦਾ ਏਰੀਆ ਆ ਗਿਆ ਹਨਾ, ਇੱਧਰ ਜ਼ਿਆਦਾ ਵੈਸਟ ਬੰਗਾਲ ਦੇ ਨੰਬਰ, HR number tractor ਜ਼ਿਆਦਾ ਸੇਲ ਹੁੰਦੇ ਆ, ਪਰ ਤੁਸੀਂ ਕੰਮ ਕਰਦੇ ਹੋ ਪੰਜਾਬ ਨੰਬਰ ਟਰੈਕਟਰਾਂ ਦਾ।
ਹਾਂਜੀ ਹਾਂਜੀ। ਹਾਂ, ਆਪਣੇ ਨਾਲ 15 ਕਿਲੋਮੀਟਰ ਮਲੋਟ ਮੰਡੀ ਹੈ, ਉੱਥੇ ਪਹਿਲਾਂ ਮੰਡੀ ਲੱਗਦੀ ਸੀ, ਉਹ ਮੰਡੀ ਇਸੇ ਕਰਕੇ ਫੇਲ ਹੋ ਗਈ ਵੈਸਟ ਬੰਗਾਲ ਕਰਕੇ।
ਹਾਂਜੀ।
ਉਹ ਪੱਟੀ ਐਂ ਹੁੰਦਾ ਵੀ ਜਿਹੜਾ ਵੈਸਟ ਬੰਗਾਲ ਟਰੈਕਟਰ ਹੁੰਦਾ ਵੀ ਚਲੋ ਸਸਤਾ ਜ਼ਰੂਰ ਮਿਲ ਜਾਂਦਾ, ਪਰ ਉਹ ਜਿੱਦੇ ਜਾਂ ਤਾਂ ਏਜੰਸੀ 'ਚ ਛੱਤ ਥੱਲੇ ਖੜਾ ਸੀ ਜਾਂ ਆਪਣੇ ਕੋਲੇ ਆ ਕੇ ਖੜਦਾ, ਉੱਥੇ ਨਹੀਂ ਖੜਦਾ ਹੈਗਾ।
ਹਾਂ ਜੀ।
ਤੇ ਆਪਾਂ ਇੱਕ ਟਰੈਕਟਰ ਦੇ ਮਗਰ 3-3 4-4 ਲੱਖ ਦੇ ਸ਼ੈੱਡ ਪਾਉਂਦੇ ਹੈਗੇ ਤੇ ਸੰਭਾਈ ਦੇ ਮੁੱਲ ਪੈਂਦਾ।
ਹਾਂ, ਆਹ ਵੀ ਗੱਲ ਹੈਗੀ ਆ।
ਆਪਾਂ ਮਾਡਲ ਵੀ ਵੇਚਦੇ ਆਂ ਤੇ ਕੰਡੀਸ਼ਨਾਂ ਵੀ ਵੇਚਦੇ ਆਂ, ਨਾਲ ਨਾਲ ਕੰਡੀਸ਼ਨ ਵੀ ਵੇਚਦੇ ਆਂ।
ਬਿਲਕੁਲ ਜੀ। ਹਾਂਜੀ, ਕੰਡੀਸ਼ਨ ਹੀ ਵੇਚਦੇ ਹੋ, ਕਿਉਂਕਿ ਬਈ ਜਦੋਂ ਗੱਲ ਚੱਲਦੀ ਹੈ ਨਾ ਅਕਸਰ ਹੀ ਹੁਣ ਇਹ ਆਪਣੇ ਟਰੈਕਟਰਾਂ ਵਾਲੀ ਫੀਲਡ ਦੇ ਵਿੱਚ ਸਾਰੇ ਆਪਾਂ ਇੱਕ ਦੂਜੇ ਨੂੰ ਜਾਣਦੇ ਆ, ਤੁਹਾਡਾ ਜ਼ਿਕਰ ਬੜਾ ਛੇਤੀ ਹੋ ਜਾਂਦਾ।
ਹਾਂਜੀ।
ਅਗਲਾ ਕਹਿੰਦਾ ਯਾਰ ਉਹ ਵੀ ਉਹ ਏਰੀਏ ਦੇ ਵਿੱਚ ਮਤਲਬ ਜਿੱਥੇ ਵੈਸਟ ਬੰਗਾਲ ਦੇ ਨੰਬਰ, HR number ਜ਼ਿਆਦਾ ਵਿਕਦੇ ਆ, ਵੀ ਉਹ ਬੰਦੇ ਇਕੱਲੇ ਪੰਜਾਬ ਨੰਬਰ ਟਰੈਕਟਰਾਂ ਦਾ ਕੰਮ ਕਰਦੇ ਆ।
ਹਾਂ ਪੱਟੀ, ਆਪਣਾ ਟਰੈਕਟਰ ਬੰਦਾ ਆ ਜਾਊਗਾ, ਆਪਣੇ ਟਰੈਕਟਰ ਜੇ ਨਟ ਦਾ ਵੀ ਆਪਾਂ ਦੱਸਾਂਗੇ ਇੱਥੋਂ ਆਇਆ ਆਏ ਹੋਊਗਾ, ਪਰ ਆਪਣਾ ਨਾ ਕਦੇ ਟਰਾਈ 'ਚ ਫੇਲ ਹੋਇਆ ਟਰੈਕਟਰ, ਨਾ ਕਦੇ ਵੈਸੇ ਉਹ ਫੇਲ ਹੋਇਆ।
ਹਾਂਜੀ। ਹਾਂ,
ਰੇਟ ਬੰਨਿਓ ਜੱਜ ਦਾ ਜਿਹੜਾ ਉਹ ਲੈ ਕੇ ਜਾਊਗਾ, ਪਰ ਆਪਣਾ ਟਰੈਕਟਰ ਨਹੀਂ ਕਦੇ ਫੇਲ ਹੁੰਦਾ। ਐ ਨਹੀਂ ਕਹਿ ਸਕਦੇ ਬਈ ਆਹ ਚੀਜ਼ ਆਏ ਆਂਗੇ।
ਟਰੈਕਟਰ ਨਹੀਂ ਫੇਲ ਹੁੰਦਾ।
ਹਾਂ,
ਹਾਂ, ਤੇ ਅੱਜ ਆਪਾਂ ਨਵਨੀਤ ਮੈਨੂੰ ਇਹ ਦੱਸਿਓ ਭਰਾ ਵੀ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ?
ਆਪਣੇ ਕੋਲੇ ਅੱਜ ਹੈਗੇ ਆ 5 ਟਰੈਕਟਰ ਹੈ।
ਪੰਜ ਟਰੈਕਟਰ ਨੇ, ਪੰਜੇ ਹੀ ਪੰਜਾਬ ਨੰਬਰ ਨੇ, ਪੰਜਾਂ ਦੀ ਫੁੱਲ ਗਾਰੰਟੀ ਆ।
ਹਾਂਜੀ, ਫੁੱਲ ਫੁੱਲ 6 ਮਹੀਨਿਆਂ ਦੀ ਇੰਜਨ ਗੇਅਰ ਦੀ ਗਾਰੰਟੀ ਆ ਆਪਣੀ।
ਤੇ ਸ਼ੁਰੂ, ਅੱਛਾ, ਸ਼ੁਰੂਆਤ ਆਪਾਂ ਕਿਹੜੇ ਤੋਂ ਕਰ ਦਈਏ?
ਹਾਂ, ਕਿਸੇ ਤੋਂ ਹੀ ਕਰ ਲਓ, ਸਾਰੇ ਆਪਣੇ ਨਾਗ ਕੋਕਾ ਹੀ ਖੜੇ ਆ ਜੀ।
ਆਪਾਂ ਆਹ ਸਵਰਾਜ ਤੋਂ ਕਰਕੇ ਲੈ ਕੇ ਆਉਣੇ ਆ ਜਾਂ ਫਿਰ ਇਹੀ ਤੋਂ ਕਰਦੇ ਆ?
ਹਾਂ, ਇਹ ਤੋਂ ਕਰ ਲਓ।
ਚਲੋ ਹਨਾ, PB 91 number ਤਾਂ ਵੈਸੇ ਸਾਰੇ ਪੰਜਾਬ ਦੇ ਹੋਣਗੇ।
ਹਾਂਜੀ, A to Z Punjab number, ਸਾਰਿਆਂ ਦੇ ਮੂਹਰੇ ਨੰਬਰ ਪਲੇਟਾਂ ਲੱਗੀਆਂ ਵੀਆਂ।
ਅੱਛਾ, ਸਾਰਿਆਂ ਦੇ ਮੂਹਰੇ ਨੰਬਰ ਪਲੇਟਾਂ ਲੱਗੀਆਂ ਵੀ ਹੋਈਆਂ ਨੇ, ਇਹ ਵੀ ਵੱਡੀ ਗੱਲ ਆ।
ਹਾਂ ਹਾਂ, ਕਿਸੇ ਨੂੰ। ਹਾਂ,
ਬਾਈ ਇਹ ਆਪਣਾ ਕਿੰਨਾ ਮਾਡਲ ਆ?
ਇਹ 21 ਦਾ ਮਾਡਲ ਹੈ, ਇਹ 21 ਦੇ ਮਾਰ ਕੇ 22 ਦੀ RC ਹੈ।
22 ਚ RC ਬਣੀ ਹੋਈ ਆ।
ਹਾਂਜੀ,
ਤੇ ਮੈਨੂੰ ਇੱਕ ਗੱਲ ਭਰਾ ਬਣ ਕੇ ਹੋਰ ਜ਼ਰੂਰ ਦੱਸ ਦਿਓ, ਵੈਸੇ ਤਾਂ ਤੁਹਾਡੇ ਤੇ ਯਕੀਨ ਹੈ, ਜੇ ਕਿਸੇ ਪਾਰਟ ਦਾ ਟਰੈਕਟਰ ਦਾ ਕੋਈ ਪਾਰਟ ਪੇਂਟ ਹੋਇਆ ਤਾਂ ਆਪਾਂ ਦੱਸ ਦੇਣਾ।
ਦੱਸ ਕੇ ਦੇਵਾਂਗੇ, ਅੱਵਲ ਤਾਂ ਅਸੀਂ ਕਰਵਾਉਂਦੇ ਨਹੀਂ, ਜੇ ਕੋਈ ਮਾੜਾ ਮੋਟਾ ਹੋਇਆ ਤਾਂ ਦੱਸ ਕੇ ਦੇਵਾਂਗੇ। ਹਾਂ,
ਹਾਂ, ਤੇ ਲੈ ਬਈ ਇਹਦੀ ਫੁੱਲ ਡਿਟੇਲ ਦੱਸ ਦਿਓ ਮੈਨੂੰ।
21 ਮਾਡਲ ਹੈ, 22 ਚ ਇਹਦੀ ਕਾਪੀ ਬਣੀ ਹੋਈ ਆ।
ਇਹ 21, ਹਾਂਜੀ, 22 ਦੀ ਆਰਸੀ ਆ। ਹਾਂ, ਨਾਲ ਦੇ ਟਾਇਰ ਆ ਸਾਰੇ ਇਹਦੇ।
ਟਾਇਰ ਨਾਲ ਦੇ ਨੇ।
ਹਾਂ, ਗੁਡੀਅਰ ਦੇ ਚਾਰੇ ਟਾਇਰ, ਚੌਕੜਾ ਗੁਡੀਅਰ ਦਾ।
ਓਕੇ, ਗੁੱਡੀਅਰ ਦੇ ਨੇ ਚਾਰੇ ਟਾਇਰ। ਓਕੇ, ਤੇ ਇਹ ਚੱਲਿਆ ਕਿੰਨਾ ਕੁ ਹੋਊ ਬਾਈ?
ਇਹ 1200 ਘੰਟਾ ਚੱਲਿਆ ਭੱਟੀ। ਇੱਕ ਆਇਆ ਵੀ ਲੋਕ 400 500 ਦੇ ਮੀਟਰ ਬੈਕ ਹੈ, ਬੈਕ ਕਰਦੇ ਨੇ, ਇਹਦਾ ਵੀ ਆਪਾਂ ਕਰ ਦਾਂਗੇ, ਪਰ ਜਿੰਨਾ ਚੱਲਿਆ ਓਰੀਜਨਲ ਚੱਲਿਆਗਾ, ਜਿਹੜਾ ਵੀ ਚੱਲਿਆਗਾ।
ਹਾਂ, ਜੈਨੂਅਨ ਹੀ ਕੰਮ ਆ।
ਹਾਂ
ਸਰ ਮੈਂ ਇਹਦਾ ਮੀਟਰ ਚੈੱਕ ਕਰਵਾ, 1200 ਘੰਟਾ ਚੱਲਿਆ ਹੋਇਆ, 21 ਮਾਡਲ ਆ।
ਹਾਂ,
ਤੇ ਚਾਬੀ ਲੱਗੀ ਹੋਈ ਆ, ਕਰਵਾ ਦੇ ਕਰਾਂ ਚੈੱਕ। ਹਾਂਜੀ, 1279 ਮਿੱਤਰੋ ਘੰਟੇ ਚੱਲਿਆ ਹੋਇਆ, ਚੌਕੜਾ ਟਾਇਰਾਂ ਦਾ ਨਾਲ ਆ ਬਈ। ਟਾਇਰਾਂ ਦੀ ਕੀ ਕੰਡੀਸ਼ਨ ਹੋਈ ਦੀ?
ਟਾਇਰਾਂ ਦੇ 85 ਪੈਸੇ ਪੇ ਟਾਇਰ ਪਏ ਆ।
85 ਪੈਸੇ ਟਾਇਰ ਪਏ ਨੇ ਮਗਰਲੇ ਤੇ ਮੂਹਰਲੇ ਟਾਇਰ ਵੀ ਇੰਨੀ ਪੈਸੇ ਨੇ, ਹਨਾ।
ਹਾਂਜੀ,
ਤੇ ਇਹ ਆਪਣਾ 3 ਸਪੀਡ ਚ ਆ ਗਿਆ।
3 ਸਪੀਡ ਆ ਗਿਆ। ਹਾਂ,
ਓਕੇ, ਇਹਨੂੰ ਵਿੱਚੋਂ ਚੈੱਕ ਕਰੀਏ, ਆ ਖੋਲਿਓ। ਸਹੀ ਗੱਲ ਆ ਬਈ, ਤਾਂ ਨਵਿਆਂ ਨਾਲੋਂ ਵੀ ਘੈਂਟ ਆ। ਕੰਡੀਸ਼ਨ ਦੀ ਬੜਾ ਚੰਗਾ ਟਰੈਕਟਰ ਹੈ ਹਨਾ।
ਪਹਿਲੇ ਘਰ ਦਾ ਭੱਟੀ ਇਹ।
ਅੱਛਾ, ਫਸਟ ਪਾਰਟੀ ਤੋਂ ਆਇਆ ਹੋਇਆ।
ਹਾਂ, ਕੈਸ਼ ਦਾ ਆਰਸੀ ਦੀ।
ਓਕੇ, ਬੰਪਰ ਤੋਂ ਲੈ ਕੇ ਲਿੰਕਾਂ ਤੱਕ ਝਰੀਟ ਕੋਈ ਹੈ ਨਹੀਂ, ਇਹ ਮੈਂ ਦਾਵਾ ਕਰਦਾ। ਇਹ ਤਾਂ ਆਪਾਂ ਬਾਈ ਤੋਂ ਪੁੱਛਣ ਵਾਲੀ ਗੱਲ ਹੈ ਨਹੀਂ।
ਜਿੱਥੋਂ ਪੱਟੀ ਆ ਰੰਗ ਲਿਆ ਨਾ ਵੀ ਜਿਵੇਂ ਪੰਪਾਂ ਤੋਂ ਗਰਮ ਹੋ ਗਏ, ਆਪਾਂ ਇੱਥੇ ਵੀ ਪੇਂਟ ਨਹੀਂ ਕਰਵਾਇਆਗਾ।
ਹਾਂ, ਚਾਹੀਦਾ ਵੀ ਨਹੀਂ ਬਾਈ। ਆਹ ਦੇਖੋ ਮਿੱਤਰੋ, ਓਰੀਜਨਲ ਚੀਜ਼ ਹੈ ਤਾਂ ਓਰੀਜਨਲ ਹੀ ਹੈ ਹਨਾ।
ਹਾਂ
ਤੇ ਧਰਮੇ ਪੈਰਦਾਨ ਚੈੱਕ ਕਰਵਾ ਦੇ ਵੀਰੇ, ਸਾਈਡ ਗੇਅਰ ਹੈ, ਮਗਰਾਡਾਂ ਦੀ ਕੰਡੀਸ਼ਨ ਦਿਖਾ ਦੇ, ਛਤਰੀ ਦਿਖਾ ਦੇ, ਬਿਲਕੁਲ ਨਵੀਂ ਹੈ, ਰਿਮ ਚੈੱਕ ਕਰਵਾ ਦੇ। ਤੇ ਪਿਛਲੇ ਪਾਸੇ ਵੀ ਆ ਜਾ, ਹੁੱਕ ਬਿਲਕੁਲ ਹੀ ਨਹੀਂ ਘਾਸੇ ਪਈ ਹੋਈ, ਬਿਲਕੁਲ ਹੀ ਨਹੀਂ ਘਾਸੇ ਪਈ ਹੋਈ। ਦੇਖੋ ਹਨਾ, ਜਿਹੜਾ ਸੱਜਣ ਏਜੰਸੀ 'ਚ ਜਾਂਦਾ ਨਾ ਵੀ ਮੈਂ ਟਰੈਕਟਰ ਲੈ ਕੇ ਆਉਣਾ, ਤਾਂ ਮੇਰੇ ਹਿਸਾਬ ਨਾਲ ਇੱਕ ਵਾਰੀ ਆਹ ਟਰੈਕਟਰ ਦੀ ਵੀਡੀਓ ਦੇਖ ਲਿਓ। ਉਹ ਦਿਖਾ ਦੇ ਧਰਮੇ, ਗਰੀਸ ਵਾਲੀਆਂ ਪਿੰਨਾਂ ਉਸੇ ਤਰ੍ਹਾਂ ਹੀ ਨਿੱਪਲਾਂ ਦੇ ਉੱਪਰ ਹਲੇ ਕਵਰ ਚੜੇ ਪਏ ਨੇ ਹਨਾ। ਤੇ ਆਹ ਦੇਖੋ, ਆਹ ਬਾਈ ਉਹਨਾਂ ਨੇ ਉਤਾਰਿਆ ਵੀ ਨਹੀਂ ਹਲੇ। ਤੇ ਲਿੰਕ ਚੈੱਕ ਕਰਵਾ ਦੇ ਬਾਈ। ਮੈਨੂੰ ਇਹ ਦੱਸਿਓ, 21 ਮਾਡਲ ਹੈ, ਨੰਬਰ ਪੰਜਾਬ ਦਾ, ਫਸਟ ਪਾਰਟੀ ਹੈ ਹਨਾ, ਤੇ ਚੱਲਿਆ ਹੋਇਆ ਸੀ 1279 ਘੰਟੇ।
ਹਾਂਜੀ, 1279 ਘੰਟੇ ਜੀ।
ਇਹਦੀ ਡਿਮਾਂਡ ਕੀ ਆ ਬਾਈ?
ਇਹਦੀ 7,45,000 ਰੁਪਇਆ।
7,45,000। ਮੌਕੇ ਤੇ ਕਿੰਨੇ ਦਾ ਦਵੋਗੇ?
ਮੌਕੇ ਦੇ ਦਾਂਗੇ 7.35 ਦਾ।
7,35,000 ਦਾ। ਮੈਂ ਕਹਾਂ ਥੋੜਾ ਜਿਹਾ ਕੁਛ ਹੈ, ਗਾਹਕ ਨਹੀਂ ਮੁੜਨਾ ਚਾਹੀਦਾ, ਜਿਹੜਾ ਵੀ ਸੱਜਣ ਲੈਣਾ ਵੀ ਲੈ ਕੇ ਮੁੜੇ।
ਕਰਦੇ ਭੱਟੀ, ਕੋਈ ਗੱਲ ਨਹੀਂ, ਤੇਰੇ ਜਿੰਨਾ ਕਹੇਗਾ ਕਰਦੇ ਆ। ਨਹੀਂ ਨਹੀਂ, ਜਿੰਨੇ ਦਾ ਕਹਿ ਤਾਂ, ਜਿੰਨੇ ਦਾ ਕਹਿ ਤਾਂ ਉਹਨੇ ਦਾ ਹੀ ਦੇ ਦਾਂਗੇ ਯਾਰ ਆਪਾਂ।
7,30,000 ਦਾ ਟਰੈਕਟਰ ਦਵਾਵਾਂਗੇ ਮਿੱਤਰੋ। ਬਾਕੀ ਹੋਰ ਵੀ ਮੌਕੇ ਤੇ ਮਾਨਤਾਨ ਕਰਵਾਵਾਂਗੇ ਜੇ ਕਿਸੇ ਸੱਜਣ ਨੇ ਖਰੀਦਣਾ। ਦੁਬਾਰਾ ਫੇਰ ਦੱਸ ਦਿੰਦਾ, ਗਿੱਦੜਬਾਹੇ ਆ ਜਿਓ, ਨੰਬਰ ਬਾਈ ਦਾ ਸਕਰੀਨ ਤੇ ਪਤਾ ਹਨਾ। ਤੇ ਬਾਈ ਜਿਹੜਾ ਆ ਖੜਾ 744 ਸਵਰਾਜ, ਹੁਣ ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ, ਇਹ 14 15 ਮਾਡਲ ਆ, 15 ਦੀ ਆਰਸੀ ਹੈ, 14ਵੇਂ ਦੇ 12ਵੇਂ ਮਹੀਨੇ ਦਾ ਟਰੈਕਟਰ ਨਿਕਲਿਆ ਪਿਆ ਹੋਇਆ ਇਹ।
14 ਦੇ 12ਵੇਂ ਮਹੀਨੇ ਦਾ ਨਿਕਲਿਆ ਹੋਇਆ, 15 ਮਾਡਲ ਹੈ, 15 ਮਾਡਲ ਹੈ ਹਨਾ।
ਹਾਂ, ਫਸਟ ਪਾਰਟੀ ਦਾ ਹੈ। ਹਾਂ, ਕਿਰਲੋਸਕਰ ਇੰਜਨ ਆ, ਬਾਕੀ 44 ਕਿਰਲੋਸਕਰ ਮਿਲਦਾ ਨਹੀਂਗਾ, ਬਹੁਤ ਘੱਟ ਮਿਲਦਾ ਹੈ,
ਧਰਮੇ ਉਹ ਮਾਰਦੇ ਕੈਮਰਾ, ਉਹ ਪਿਆ ਦੇਖ ਕਿਰਲੋਸਕਰ ਲਿਖਿਆ 44 ਦੇ ਵਿੱਚ। ਬਈ ਇਹ ਗੱਲ ਮੰਨਣ ਵਾਲੀ ਹੈ, ਕਿਰਲੋਸਕਰ ਇੰਜਨ 'ਚ ਬਹੁਤ ਘੱਟ ਮਿਲਦੇ ਆ ਹਨਾ, ਵੇਚਦੇ ਹੀ ਨਹੀਂ ਕਿਉਂਕਿ
ਬਾਹਰ ਤੋਂ ਮਿਲਦੇ ਆ, ਜਿਹਦੇ ਕੋਲ ਹੈਗਾ ਵੇਚਦਾ ਹੀ ਨਹੀਂ ਪਹਿਲੀ ਗੱਲ ਉਹ। ਇਹ ਵੀ ਪਾਰਟੀ ਬਾਹਰ ਗਈ ਸੀ ਤਾਂ ਕਰਕੇ 2 ਸਾਲ ਟਰੈਕਟਰ ਖੜਾ ਰਿਹਾ ਇਹ।
ਕੰਮ 855 ਵਾਲੇ ਦਿੰਦਾ ਹੈ।
ਹਾਂ, ਡੀਜ਼ਲ ਖਰਚਾ ਘੱਟ ਹੈ।
ਹਾਂ, ਡੀਜ਼ਲ ਖਰਚਾ ਘੱਟ ਹੈ। ਤੇ ਦੇਖ ਪਤਲੀ ਨਿਊਜ਼ਲ ਵਾਲਾ, ਮੂਹਰੇ ਐਲਈਡੀ ਲੱਗੀ ਹੋਈ ਹੈ, ਨੰਬਰ ਇਹਦਾ ਫਰੀਦਕੋਟ ਦਾ।
ਹਾਂ, ਇਹ ਪਤਲੀ ਨਿਊਜ਼ਲ ਵਾਲਾ ਟਰੈਕਟਰ ਹੈ ਇਹ। ਹਾਂ, ਫਸਟ ਪਾਰਟੀ ਹੈ ਜੀ।
ਬਈ ਇਹ ਵੀ ਫਸਟ ਪਾਰਟੀ ਹੈ, ਰਿਵਰਸ ਪੀਟੀਓ ਚ ਆ ਗਿਆ।
ਹਾਂ,
ਇਹ 15 ਮਾਡਲ ਹੈ ਤੇ ਇਹ ਚੱਲਿਆ ਕਿੰਨਾ ਕੁ ਬਈ?
ਇਹ ਸਾਰਾ 2700 ਘੰਟੇ ਚੱਲਿਆ, ਨਾਲ ਦੇ ਟਾਇਰ ਆ, ਚੌਂਕੜਾ ਵੀ ਇਹਦਾ।
ਚੋਕੜਾ ਟਾਇਰਾਂ ਦੇ ਤਾਂ ਵੀ ਨਾਲ ਦੇ ਹੀ ਹੈ, ਗੁੱਡੀਅਰ ਦੇ ਚਾਰੇ ਟਾਇਰ।
ਹਾਂਜੀ ਹਾਂਜੀ,
ਤਰ ਮੇਰੇ ਚੈੱਕ ਕਰ ਬਾਈ, ਮਗਰਾਡਾਂ ਦੀ ਕੰਡੀਸ਼ਨ ਵਿੱਚੋਂ ਦਿਖਾ ਦੇ, ਛਤਰੀ ਦਿਖਾ ਦੇ, ਬਿਲਕੁਲ ਨਵੀਂ ਹੈ। ਤੇ ਸੋਹ ਦਾ ਚੈੱਕ ਕਰਵਾ ਦੇ ਪੂਰਾ ਹੀ ਵੀ। ਬਾਈ ਮੈਨੂੰ ਐ ਕਰ, ਇਹਨੂੰ ਸਟਾਰਟ ਕਰਕੇ ਦਿਖਾ ਟਰੈਕਟਰ। ਇਹਦੀ ਆਪਾਂ ਮਿੱਤਰੋ ਬੜਕ ਦੇਖਦੇ ਆ, 15 ਮਾਡਲ ਹੈ। ਕਿਉਂ ਬਸ ਵੀਰੇ ਕਰ ਦਿਓ ਬੰਦ, ਬੰਦ ਕਰਿਓ ਉਹਨੂੰ। ਇਹਦੀ ਸੋ ਵੀ ਖੋਲਿਓ। ਲੈ ਕਰਵਾ ਧਰਮੇ ਚੈੱਕ। ਯਾਨੀ ਕਿ ਪੂਰੀ ਗੁੱਡ ਕੰਡੀਸ਼ਨ ਦਾ ਟਰੈਕਟਰ ਆ ਬਾਈ, ਜਿਹੜਾ ਸੱਜਣ ਲੈ ਕੇ ਜਾਊ ਨਾ ਯਾਦ ਹੀ ਰੱਖੂਗਾ।
ਆ ਪੰਪ ਪੰਪ ਸਾਰਾ ਪੱਟੀ ਆ, ਸੀਲਡ ਪਿਆ ਇਹਨੇ, ਆਇਲ ਨੂਲ ਕਿਤੇ ਵੀ ਚਾਬੀ ਨਹੀਂ ਲੱਗੀ ਟਰੈਕਟਰ ਤੇ।
ਕੰਡੀਸ਼ਨ ਹੀ ਦੱਸਦੀ ਆ ਬਾਈ।
ਹਾਂ,
ਆ ਕਲੱਚ ਕਲੁੱਚ ਸਾਰਾ ਧਰਮੇ ਦਿਖਾ ਦੇ ਲੈ। ਤੇ ਪਿੱਛੋਂ ਵੀ ਇਹਦੀ ਚੱਕਰ ਪਾਉਣੇ ਪਾ ਦੇ। ਹੋਰ ਵੱਡੀ ਗੱਲ, ਮੈਟਿੰਗ ਹੋਈ ਹੋਈ ਆ ਸਾਰਾ, ਛਤਰੀ ਬਿਲਕੁਲ ਨਵੀਂ ਆ, ਇਧਰੋਂ ਵੀ ਆ।
ਟਾਪ ਲਿੰਕ ਨਾ ਪੱਟੀ ਇਹਦੀ ਉਹ 21 ਮਾਡਲ ਦੀ ਤੇ ਇਹਦੀ ਸੇਮ ਆ, ਮਤਲਬ ਉਹਨੇ ਮਾੜੀ ਮੋਟੀ ਮਾਡਲ ਦੇਖ ਵੀ ਟਾਪ ਲਿੰਕ ਤੋਂ ਜੱਜਮੈਂਟ ਹੋ ਜਾਂਦੀ ਵੀ ਟਰੈਕਟਰ ਕਿੰਨਾ ਚੱਲਿਆ। ਉਹ ਗੁੱਲਾ ਨਾਲ ਦਾ,
ਆ ਆ ਆ ਆ ਦੇਖੀ, ਆ ਸੀਲ ਚੈੱਕ ਕਰਵਾ ਦੇ ਲੈ। ਹੁੱਕ ਦਿਖਾ ਦੇ, ਗੁੱਲਾ ਨਾਲ ਸਾਰਾ ਕੁਝ ਇਸੇ ਤਰ੍ਹਾਂ ਹੀ ਆਪਾਂ ਨੇ ਦੇਣਾ ਬਈ।
ਗੁੱਲਾ ਨਾਲ ਦਾ।
ਇਹ ਵੀ ਫਸਟ ਪਾਰਟੀ ਤੋਂ ਆਇਆ ਹੋਇਆ।
ਇਹ ਵੀ ਫਸਟ ਪਾਰਟੀ ਦਾ ਜੀ।
ਇਹਦੀ ਕੀ ਡਿਮਾਂਡ ਆ ਬਈ?
ਇਹਦੀ 4,85,000 ਰੁਪਏ ਜੀ।
4,85,000। ਇਹ ਕਿੰਨੇ ਦਾ ਬਣੂ ਮੌਕੇ ਤੇ?
ਇਹ 475 ਦਾ ਦੇ ਦਾਂਗੇ ਜੀ।
4,75,000 ਦਾ। ਹੋਰ ਰਹਿਤ ਕਰ ਇਹਦੇ ਵਿੱਚੋਂ।
ਇਹ ਯਾਰ ਨਵਾਂ ਬਾਹਲਾ ਪੱਟੀ ਟਰੈਕਟਰ ਯਾਰ, ਇਹ ਤਾਂ ਜਮਾ।
ਨਵਾਂ ਤਾਂ ਹੈਗਾ, ਬਸ ਆਪਾਂ ਫਿਰ ਉਹੋ ਜਿਹੇ ਹਿਸਾਬ ਤੇ ਦੇਣਾ ਨਾ ਵੀ ਜਿਹੜਾ ਸੱਜਣ ਆਵੇ ਲੈ ਕੇ ਮੁੜੇ।
ਹਾਂ ਆ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਆਪਾਂ ਮਾਡਲ ਨਹੀਂ, ਆਪਾਂ ਕੰਡੀਸ਼ਨਾਂ ਵੇਚਣੀਆਂ, ਮਾਡਲ ਨਹੀਂ ਵੇਚਣੇ, ਕੰਡੀਸ਼ਨਾਂ ਵੇਚਣੀਆਂ।
ਅੱਛਾ, ਵੇਚਣੀ ਤੇ ਕੰਡੀਸ਼ਨ ਦੇਖ ਕੇ ਤਾਂ ਨਹੀਂ ਕੋਈ ਟਰੈਕਟਰ ਮੁੜਦਾ, ਇਹ ਤਾਂ ਗੱਲ ਮੈਂ ਦਾਅਵਾ ਕਰਦਾ।
ਹਾਂ ਹਾਂ,
4,75,000 ਰੇਟ ਆ, ਕਿੰਨੇ ਦਾ ਦੇ ਦਈਏ?
85,000 ਰੁਪਇਆ।
ਹੈਂ ਚੱਕ, ਹੁਣ ਮੇਰੇ ਮੂੰਹ ਚੋਂ 75 ਨਿਕਲ ਗਿਆ, 75 ਦੀ ਦਵਾਂਗੇ ਯਾਰ, ਠੀਕ ਹੈ ਨਾ?
ਚਲੋ ਜਿਵੇਂ ਕਹਿਤਾ ਤੁਸੀਂ।
ਹਾਂ, ਤੇ ਬਈ ਜਿਹੜਾ ਆਹ ਖੜਾ
ਇਹ 14 ਮਾਡਲ ਹੈ ਜੀ,
14 ਮਾਡਲ ਹੈ, ਨੰਬਰ ਇਹਦਾ ਹੈਗਾ PB 15। ਇਹ ਕਿੱਥੋਂ ਦਾ?
ਅਬੋਹਰ ਦਾ ਜੀ।
ਅਬੋਹਰ ਦਾ ਨੰਬਰ ਹੈ।
ਹਾਂਜੀ,
ਓਕੇ, ਮਾਡਲ ਦੱਸਿਆ ਸੀ 14, 14 ਮਾਡਲ ਹੈ।
14।
ਮੈਂ ਤੇਰਾ ਕੰਡੀਸ਼ਨ ਇਹਦੀ ਵੀ ਟਰੈਕਟਰ ਦੀ ਘੈਂਟ ਆ। ਹੈ ਇਹ ਵਿੱਚੋਂ ਕੋਈ ਇਹਨੂੰ ਖੋਲਿਓ ਥੋੜਾ ਜਿਹਾ, ਇਹ ਵੀ ਆਪਾਂ ਕਰ ਲਈਏ ਚੈੱਕ। ਇਹ ਵੀ ਜਮਾ ਹੀ ਸੁੱਕਾ ਪਿਆ ਯਾਰ, ਹਨਾ? ਓਕੇ ਓਕੇ, ਧਰਮੇ ਕਰਵਾ ਦੇ ਸਾਰਾ ਚੈੱਕ। ਇਹ ਆਪਣਾ ਪਾਵਰ ਸਟੀਅਰਿੰਗ ਚ ਆ ਬਈ। ਹੈ ਪੈਰਦਾਨ ਚੈੱਕ ਕਰਵਾ ਧਰਮੇ। ਮਗਰਲੇ ਟਾਇਰ ਤੇ ਪੋਲੋ ਦੇ ਨੇ ਬਈ। ਕਿੰਨੇ ਪੈਸੇ ਹੋਣੇ ਆ ਇਹ?
ਇਹ 95 ਪੈਸੇ ਹੋਣਗੇ ਪੱਟੀ।
95 ਪੈਸੇ। ਮਗਰਾੜ ਟੇਪ ਹੋਏ ਹੋਏ ਨੇ, ਫੌਜੀ ਟੇਪ ਦੇ।
ਹਾਂਜੀ ਹਾਂਜੀ।
ਛਤਰੀ ਇਹਦੇ ਵੀ ਨਵੀਂ ਲੱਗੀ ਹੋਈ ਹੈ। ਧਰਮੇ ਮੇਰੇ ਮਾਤਾ ਚੈੱਕ ਕਰਵਾ ਦੇ, ਪਿੱਛੋਂ ਵੀ ਦਿਖਾ ਲੈ। ਹੁੱਕ ਇਹਦੀ ਵੀ ਜਮੀ ਨਵੀਂ ਆ ਬਈ। ਇਹ ਨਵੀਂ ਲੱਗੀ ਹੋਈ ਆ ਕਿ ਬਈ
ਇਹ ਨਹੀਂ, ਆਪਾਂ ਜਿਵੇਂ ਲਈ ਆਈ ਲਈ ਸੀ।
ਅਸਾਂ ਆਪਣੇ ਐਂ ਲਿਆਂਦੇ ਆ।
ਹਾਂ
ਡਬਲ ਡਿਸਟ੍ਰੀਬਿਊਟਰ ਹੈ।
ਹਾਂਜੀ ਹਾਂਜੀ, ਫੁੱਲ ਟੌਪ ਵਾਲਾ ਮਾਡਲ ਹੈ ਇਹ ਵੀ ਜੀ।
ਇਹ ਵੀ ਰਿਵਰਸ ਵੀਡੀਓ ਚ ਆ ਜਾਂਦਾ, ਫੁੱਲ ਟੌਪ ਮਾਡਲ ਆ। ਓਕੇ, ਤੇ ਹੁਣ ਐ ਕਰ, ਇਹ ਵੀ ਸਟਾਰਟ ਕਰ ਲਈ ਧਰਮੇ, ਪੱਠੀ ਪੁੱਠੀ ਚੱਕ ਇਹਦੀ ਵੀ ਕਰਵਾ ਦੇ। ਡਬਲ ਪੰਪ ਹੈ। ਹੈ ਬਈ ਮਾਰਿਓ ਸੈਲਫ ਇਹਦੀ। ਹਾਂ, ਟਰੈਕਟਰਾਂ ਦੀ ਬੜਕ ਸਾਰਿਆਂ ਦੀ ਕੱਪੀ ਆ। ਰੇਸ ਨਹੀਂ ਬਾਈ ਇਹਦੀ ਨਵਨੀਤ। ਵਾਹ, ਕਰ ਦੇ ਬੰਦ। 14 ਮਾਡਲ ਹੈ, ਨੰਬਰ ਪੰਜਾਬ ਦਾ। ਇਹ ਵੀ ਫਸਟ ਪਾਰਟੀ ਆ ਬਾਈ,
ਇਹ ਸੈਕਿੰਡ ਹੋਊਗਾ ਜੀ।
ਸੈਕੰਡ ਹੋਊਗਾ। ਤੇ ਮੂਹਰੇ ਲਾਈਟਾਂ ਹੈਗੀਆਂ ਨੇ ਸਪਲੈਂਡਰ ਵਾਲੀਆਂ, ਹਨਾ?
ਹਾਂਜੀ,
ਤੇ ਬਾਈ ਕਿੰਨੇ ਦਾ ਦਵਾਂਗੇ ਆਪਾਂ, ਇਹਦੀ ਡਿਮਾਂਡ ਕੀ ਆ?
ਇਹਦੀ 4,95,000 ਰੁਪਏ ਡਿਮਾਂਡ ਕਰਦੇ ਹਾਂ ਜੀ।
4,95,000, 14 ਮਾਡਲ।
ਹਾਂਜੀ,
ਮੌਕੇ ਤੇ
ਮੌਕੇ ਤੇ ਦੇ ਦਾਂਗੇ 485 ਦਾ।
480 ਦਾ ਬਣੂ ਮਿੱਤਰੋ, ਆਜੋ ਕਰਾਂ। ਤੇ ਹੋਰ ਤੁਹਾਨੂੰ ਦੋ ਟਰੈਕਟਰ ਹੋਰ ਦਿਖਾਉਣੇ ਆ। ਹੁਣ ਆਹ ਸਵਰਾਜ ਦਿਖਾਈਏ ਵੀ ਆਹ ਕਿੰਨਾ ਮਾਡਲ ਆ?
ਇਹ 13।
2013 ਮਾਡਲ ਆ।
ਹਾਂਜੀ।
ਮੈਨੂੰ ਐਂ ਲੱਗਿਆ ਮੈਂ ਕਿਹਾ ਤੇ 15 15 ਮਾਡਲ ਖੜਾ,
ਨਹੀਂ, ਇਹ ਵੀ ਬਹੁਤ ਨਵਾਂ ਟਰੈਕਟਰ ਹੈ।
ਜਮੀ ਨਵੇਂ ਵਰਗਾ ਹੈ ਨਾ ਬਈ।
ਹਾਂ,
ਕੰਡੀਸ਼ਨ ਦਾ ਇਹ ਵੀ ਸਾਰਾ ਓਰੀਜਨਲ ਹੈ।
ਸਾਰਾ ਸਾਰਾ A to Z original ਆ, ਇਕੱਲੇ ਬੰਪਰ ਪੇਂਟ ਹੋਏ ਵੇ ਆ ਟਰੈਕਟਰਾਂ ਦੇ।
ਬੰਪਰ ਤਾਂ ਚਲੋ ਜਿਵੇਂ ਕਹਦੀ ਘੈਂਟ ਆ, ਕੋਈ ਗੱਲ ਨਹੀਂ, ਇਹ ਤਾਂ ਬਾਹਰਲੇ ਪਾਰਟ ਹੈ, ਤਾਂ ਉਦਾਂ ਵੀ ਪੇਂਟ ਆ ਜਾਂਦੀ ਆ।
ਹਾਂ ਹਾਂ ਹਾਂ, ਇਹ ਜੰਗਾਲ ਜੰਗੂਲ ਆ ਜਾਂਦੀ ਹੈ, ਥੋੜੇ ਸੋਹਣੇ ਲੱਗਦੇ ਆ ਟਰੈਕਟਰ ਇਹਨਾਂ ਨਾਲ।
ਮਾਡਲ 13 ਦੱਸਿਆ ਬਾਈ, ਨੰਬਰ ਇਹਦਾ ਹੈਗਾ ਲੁਧਿਆਣੇ ਦਾ PB 10 ਹਨਾ, ਕਿਰਲੋਸਕਰ ਇੰਜਣ ਦੇ ਵਿੱਚ ਹੈ।
ਹਾਂਜੀ। ਹਾਂ, ਇਹ ਵੀ ਕਿਰਲੋਸਕਰ ਇੰਜਨ ਹੈ। ਹਾਂ,
ਤੇ ਇਹ ਮਤਲਬ ਕਈ ਵੀ ਪਾਰਟੀ ਦੇ ਨਾਮ ਹੋਊ,
ਇਹ ਵੀ ਸੈਕਿੰਡ ਹੋਊਗਾ।
ਸੈਕੰਡ ਪਾਰਟੀ ਦਾ ਨਾਮ ਆ। ਇਹਦੀ ਸੌ ਪੱਟਿਓ ਕਰਾਂ ਆਪ, ਇਹ ਵੀ ਵਿੱਚੋਂ ਚੈੱਕ ਦੇਖੀ। ਓਕੇ, ਟਰੈਕਟਰ ਇਹ ਵੀ ਯਾਰ ਘੈਂਟ ਹਨਾ। 13 ਮਾਡਲ, ਨੰਬਰ ਪੰਜਾਬ ਲੁਧਿਆਣਾ। ਤੇ ਧਰਮੇ ਬਈ ਹੱਚ ਮੂਹਰਲੇ ਜੋੜੇ ਇਹ ਟਰੈਕਟਰ ਹੈਗੇ, ਟਾਇਰ ਹੈਗੇ ਨੇ ਤੇ
ਹਾਂ, 916 ਲੈ ਜੀ ਵੱਡੇ, 19,000 ਦਾ ਜੋੜੀ ਪੈਂਦੀ ਹੈ ਜੀ ਇਹ ਵੱਡੀ।
ਅੱਛਾ 19,000 ਦੇ ਟਾਇਰ ਮੂਹਰੇ ਪਏ ਹੋਣੇ, ਜਮਾ ਨਵੇਂ ਟਾਇਰ ਨੇ।
ਹਾਂਜੀ ਹਾਂਜੀ।
ਤੇ ਪਿਛਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਮਗਰਲੇ ਟਾਇਰ ਹੈਗੇ ਜੀ 90 ਪੈਸੇ।
90 ਪੈਸੇ, MRF ਦੀ ਜੋੜੀ ਮਗਰ।
ਇਹ ਵੀ MRF ਦੇ ਆ ਜੀ।
ਧਰਮੇ ਰਿਮ ਚੈੱਕ ਕਰਵਾ ਦੇ, ਮਗਰਾੜ ਵੀ ਚੈੱਕ ਕਰਵਾ ਦੇ ਵਿੱਚੋਂ, ਤੇ ਸੇਫਟੀ ਗਾਰਡ ਦੇਖ ਇੰਡੀਕੇਟਰਾਂ ਦੇ।
ਇਹ ਸ਼ੀਸ਼ੇ ਨਾਲ ਦੇ ਆ ਪੱਟੀ ਇਹਦੇ ਨਾਲ ਦੇ, ਮਤਲਬ ਵੀ ਇਹ ਸ਼ੀਸ਼ੇ ਨਹੀਂ ਹੋਏ ਹਜੇ ਤਾਈਂ ਹੋਏਗੇ।
ਅੱਛਾ, ਫਿਰ ਮੂਹਰੇ ਜਗਾੜੀ ਜਿਵੇਂ ਕਹਿੰਦੀ ਇੰਨਾ ਤਕੜਾ ਲਾਇਆ ਪਿਆ, ਸੀਸਿਆਂ ਤੱਕ ਤਾਂ ਕੋਈ ਜਾਂਦੀ ਨਹੀਂ, ਖਤਰਾ ਹੀ ਨਹੀਂ ਜਾਂਦਾ, ਰਿਸਕ ਨਹੀਂ ਜਾਂਦਾ ਨਾ।
ਹਾਂ, ਸਾਂਭਿਆ ਪਿਆ ਟਰੈਕਟਰ ਹੈ। ਹਾਂ ਹਾਂ।
ਤੇ ਧਰਮੇ ਟੀਬਾਂ ਦਾ ਚੈੱਕ ਕਰਵਾ, ਹੁੱਕ ਹੱਕ ਦਾ, ਲਿੰਕਾਂ ਦਾ ਸਾਰਾ ਟਰੈਕਟਰ ਇਹ ਵੀ ਨਵਾਂ, ਉਦਾਂ ਵੀ ਜਮਾਂ ਸੁੱਕਾ ਪਿਆ ਬਈ ਹਨਾ।
ਹਾਂਜੀ।
ਛਤਰੀ ਵੀ ਧਰਮੇ ਨਵੀਂ ਹੈ। ਤੇ ਬਈ ਮੈਨੂੰ ਇਹ ਦੱਸੋ, ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ ਯਾਰ?
ਇਹਦੀ ਡਿਮਾਂਡ ਹੈਗੀ ਆ 4,85,000 ਰੁਪਈਆ।
4,85,000, 13 ਮਾਡਲ।
ਹਾਂਜੀ,
ਓਕੇ, ਡਬਲ ਪੰਪ ਹੈ ਇਹ।
ਡਬਲ ਪੰਪ ਆ।
ਓਕੇ, ਤੇ ਕਿੰਨੇ ਦਾ ਦਵਾਂਗੇ ਇਹ, ਕਿੰਨੇ ਦਾ ਦਵਾਂਗੇ?
ਇਹ ਦੇ ਦਾਂਗੇ ਆਪਾਂ 475 ਦਾ।
4,75,000। ਇਹਦਾ ਰੇਟ ਜਾਇਜ਼ ਜਾਇਜ਼ ਕਰ, ਇਹ ਟਰੈਕਟਰ ਤੇਰਾ ਹੁਣੀ ਵਿਕ ਜਾਣਾ।
ਤੂੰ ਦੱਸ ਦੇ ਪੱਟੀ ਯਾਰ, ਉਹਨੇ ਦੇ ਦੇ ਦਾਂਗੇ, ਜਿੰਨੇ ਮਰਜ਼ੀ ਘਟਾ ਦੇ ਯਾਰ।
ਤਾਂ ਥੋੜਾ ਜਿਹਾ ਤਾਂ ਹੇਠਾਂ ਨਾ ਮੈਂ ਦੱਸੂ, ਫਿਰ ਮੇਰਾ ਵੀ ਮਨ ਕਰਦਾ ਵੀ ਮੈਂ ਦੱਸਾਂ ਕਿੰਨੇ ਦਾ ਕਰਾਂਗੇ।
4,65,000 ਦੇ ਦਾਂਗੇ ਰੇਟ ਯਾਰ।
4,60,000 ਦਾ, ਠੀਕ ਹੈ ਨਾ। ਤੇ ਆਜੋ ਮਿੱਤਰੋ, ਦੁਬਾਰਾ ਫੇਰ ਦੱਸ ਦਿੰਨੇ ਆ ਬਈ ਇਹ ਆਪਣਾ ਗਿੱਦੜਬਾਹਾ ਤੇ ਇੱਕ ਆਹ ਖੜਾ ਅੱਜ ਆ ਵੀ ਦਿਖਾ ਦਈਏ, ਜੌਂਡੀਅਰ 5050 D ਹੈ। ਇਹ ਟਰੈਕਟਰ ਦਾ ਵੀ ਖਰਚਾ ਵਾਲਾ ਘੱਟ ਹੈ, ਕੰਮ ਇਹ ਵੀ ਵੱਡਿਆਂ ਵਾਲੇ ਕਰੀ ਜਾਂਦਾ।
ਇਹ 855 ਜਿੰਨੇ ਹੀ ਕੰਮ ਕਰਦਾ ਪਿਆ, ਪਾਵਰ ਆ ਗਿਆ ਨਾ ਟਰੈਕਟਰ ਇਹ ਵੀ।
ਹਾਂ, ਤੇ ਬਈ ਮੈਨੂੰ ਇਹ ਦੱਸ, ਇਹ ਮਾਡਲ ਕਿੰਨਾ ਹੈ ਨਵਨੀਤ?
ਇਹ 14।
14 ਮਾਡਲ ਹੈ।
ਹਾਂਜੀ,
ਕੰਡੀਸ਼ਨ ਤਾਂ ਇਹ ਵੀ ਯਾਰ ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਆ, ਬੰਪਰ ਪੇਂਟ ਹੈ ਤੇ ਆ ਉਤਲੇ ਮਗਰਾੜ ਪੇਂਟ ਹੈ।
ਇਹ ਤਾਂ ਚਲੋ ਬਾਹਰਲੇ ਤਾਂ ਆਪਾਂ ਵੱਲ ਲਵਾਉਣੇ ਵੀ ਬਾਅਦ ਦੇ ਵਿੱਚ ਹੀ ਹੁੰਨੇ ਆ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਕੰਡੀਸ਼ਨ ਤਾਂ ਉਦਾਂ ਤਾਂ ਨਹੀਂ ਤੇ ਕੋਈ ਕਲਰ ਕੁਲਰ ਹੋਊਗਾ।
ਸਾਰਾ ਸਾਰਾ Original original.
ਧਰਮੇ ਚੈੱਕ ਕਰਵਾ ਦੇ ਕੰਡੀਸ਼ਨ ਦਾ ਕਿੰਨਾ ਸੋਹਣਾ, ਓਕੇ ਟੈਸਟਡ, ਸਟicker ਸਾਰੇ ਚੈੱਕ ਕਰਵਾ ਦੇ, ਪੈਰਦਾਨਾਂ ਦਾ ਚੈੱਕ ਕਰਵਾ ਦੇ, ਸਾਈਡ ਗੇਅਰ ਹੈ। ਤੇ ਇੱਧਰਲੇ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਪਿੱਛੋਂ ਵੀ ਦਿਖਾ ਦੇ। ਬਾਕੀ ਆਪਾਂ ਨਵਨੀਤ ਤੋਂ ਪੁੱਛ ਲੈਂਦੇ ਆ। ਬਾਈ ਮਾਡਲ ਦੱਸਿਆ ਸੀ 15, 14 ਮਾਡਲ ਹੈ,
14 ਜੀ 14। PB 22 Fazilka ਦਾ ਨੰਬਰ ਹੈ, ਸੈਕਿੰਡ ਪਾਰਟੀ ਦੇ ਨਾਮ ਹੈ।
ਫਾਜ਼ਿਲਕਾ ਦਾ ਨੰਬਰ ਹੈ। ਓਕੇ, ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਹੈਗੇ ਇਹਦੇ 85 ਪੈਸੇ,
ਸਰ ਮੇਰੇ ਐਵੇਂ ਚੈੱਕ ਕਰਵਾਈ, ਅੰਦਰਲੇ ਪਾਸੋਂ ਵੀ ਚੈੱਕ ਕਰਵਾ ਇਹਦੇ। ਬਾਹਰੋਂ ਤਾਂ ਘੈਂਟ ਹੈਗੀ ਹੈਗੀ ਆ, ਨਹੀਂ ਅੰਦਰਲੇ ਪਾਸੋਂ ਬਹੁਤ ਕਲਰ ਉਤਰ ਜਾਂਦਾ ਹੁੰਦਾ, ਟਿਊਬਾਂ ਟਾਬਾਂ ਦਾ ਪੂਰਾ ਚੰਗਾ ਪਿਆ। ਤੇ ਟਾਇਰ ਇਹਦੇ ਕਿੰਨੇ ਪੈਸੇ ਹੋਣੇ ਬਾਈ?
85 ਪੈਸੇ ਮਗਰਲੇ, 85 ਪੈਸੇ ਆ, ਦਬਾਰ ਦੀ ਜੋੜੀ ਆ, ਮੂਹਰਲੇ ਨਾਲ ਦੇ ਆ ਟਾਇਰ ਇਹਦੇ।
ਮੂਹਰਲੇ ਟਾਇਰ ਨਾਲ ਦੇ ਨੇ, ਪਿੱਛੇ ਜੇਕੇ ਦੀ ਜੋੜੀ ਆ, ਮੂਹਰਲੇ ਪਾਸੇ ਉਹ ਪੋਲੋ ਦੀ ਹਨਾ।
ਹਾਂਜੀ ਹਾਂਜੀ।
ਤੇ ਇਹਨੂੰ ਸਟਾਰਟ ਕਰਿਓ ਬਾਈ।
ਹਾਂ, ਬਸ ਕਰ ਦਿਓ ਬੰਦ। ਆਪਾਂ ਇਹ ਦਿਖਾਉਣਾ ਹੁੰਦਾ ਵੀ ਟਰੈਕਟਰ ਉੱਠਦਾ ਕਿਵੇਂ ਆ।
ਪੱਟੀ ਆਪਣੇ ਟਰੈਕਟਰ ਬੈਟਰੀਆਂ ਵੀ ਨਵੀਆਂ ਸਾਰਿਆਂ ਦੇ, ਕੋਈ ਰੌਂਡ ਰੂੰਡ ਨਹੀਂ ਲੈਂਦੀਆਂ, ਸਾਰੀਆਂ ਨਵੀਆਂ ਬੈਟਰੀਆਂ ਧਰੀਆਂ ਵੀਆਂ।
ਅੱਛਾ, ਤੇ ਲਾਈਟਾਂ ਲੂਟਾਂ ਵੀ ਇਹਦੇ ਮੂਹਰੇ ਘੈਂਟ ਲੱਗੀਆਂ ਹੋਈਆਂ ਨੇ ਨਾ। ਤੇ ਬਾਈ ਆਪਾਂ ਖੜੇ ਆ ਗਿੱਦੜਬਾਹੇ, ਤੇ ਇੱਕ ਵਾਰੀ ਆਪਣੀ ਲੋਕੇਸ਼ਨ ਦੱਸਿਓ ਇਹ।
ਹਾਂਜੀ। ਆਪਣੀ ਲੋਕੇਸ਼ਨ ਜੇ ਬੰਦਾ ਬਠਿੰਡੇ ਸਾਈਡ ਤੋਂ ਆਉਂਦਾ ਹੈ ਤਾਂ 30 ਕਿਲੋਮੀਟਰ ਹੈ, ਮਲੋਟ ਸਾਈਡ ਤੋਂ ਆਉਂਦਾ ਤਾਂ 20 ਕਿਲੋਮੀਟਰ ਹੈ, ਮੁਕਤਸਰ ਸਾਈਡ ਤੋਂ ਆਉਂਦਾ ਤਾਂ 30 ਕਿਲੋਮੀਟਰ ਹੈ।
ਹਾਂਜੀ, ਓਕੇ ਓਕੇ, ਠੀਕ।
ਵਿਚਾਲੇ ਸਾਰਿਆਂ ਦੇ ਆਪਣੇ ਮੇਨ ਮੇਨ ਸ਼ਹਿਰਾਂ ਦੇ ਵਿਚਾਲੇ ਪੈਂਦਾ ਗਿੱਦੜਬਾਹਾ। ਬਾਕੀ ਤੁਸੀਂ ਦੱਸ ਹੀ ਦਿੱਤਾ ਵੀ ਆਪਣਾ ਮਸ਼ਹੂਰ ਸ਼ਹਿਰ ਆ ਗਿੱਦੜਬਾਹਾ।
ਗਿੱਦੜਬਾਹਾ, ਹਾਂ, ਕਿਹੜੇ ਕਿਹੜੇ ਸਿੰਗਰਾਂ ਕਰਕੇ ਮਸ਼ਹੂਰ ਹੈ।
ਹਾਂਜੀ ਹਾਂਜੀ।
ਤੇ ਨਾਂ ਤੁਹਾਡਾ ਬਾਈ ਨਵਨੀਤ ਹੈ ਨਾ? ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ।
ਆਪਣਾ 8694400175।
ਓਕੇ, ਤੇ ਲੈ ਮਿੱਤਰੋ, ਇਹ ਨੰਬਰ ਤੇ ਸੰਪਰਕ ਕਰ ਲਿਓ ਜੇ ਕਿਸੇ ਸੱਜਣ ਨੇ ਜੌਂਡੀਅਰ ਖਰੀਦਣਾ ਜਾਂ ਫਿਰ ਉਹ 855 ਲੈਣਾ ਜਾਂ ਫਿਰ ਇਹਨਾਂ ਦੇ ਵਿੱਚੋਂ ਲੈਣਾ ਜਾਂ ਫਿਰ 44 ਦਾ ਸਵਰਾਜ ਲੈਣਾ ਨਾ।
ਹਾਂ, ਇੱਕ ਪੱਟੀ ਸਾਹਿਬ ਤੁਹਾਡੀ ਵੀਡੀਓ ਤੇ ਬੇਨਤੀ ਆ ਵੀ ਬੰਦਿਆਂ ਨੂੰ ਨਾ ਥੋੜਾ ਆਪਾਂ ਸਾਰੀ ਇੱਕ ਵੀ ਆਪਾਂ ਦਿਖਾ ਦਈਆਂ ਫੋਟੋਆਂ, A to Z tractor ਦਿਖਾ ਦੇ ਨਾ।
ਹਾਂਜੀ ਹਾਂਜੀ,
ਫੋਟੋਆਂ ਤੋਂ ਥੋੜਾ ਜਿਹਾ ਬੰਦਾ ਗਰੇਜ ਕਰੇ, ਕਿਉਂਕਿ ਇੰਨੇ ਟਰੈਕਟਰ ਦੀਆਂ ਫੋਟੋਆਂ ਨਹੀਂ ਪੈਂਦੀਆਂ, ਕਿਉਂਕਿ ਇੰਨੇ ਫੋਨ ਅਟੈਂਡ ਕਰਨੇ ਹੁੰਦੇ ਆ, ਹੋਰ ਵੀ ਕੰਮ ਹੁੰਦੇ ਆ ਨਾ।
ਹਾਂ,
ਇਸ ਕਰਕੇ ਜਿਹੜਾ ਬੰਦੇ ਨੂੰ ਆਪਾਂ ਵੀਡੀਓ ਤੇ ਦੱਸਤੀ, ਉਹ ਤੋਂ ਜੇ ਆਪਾਂ ਗੱਲ ਆਪਣੀ ਦੇਣਦਾਰ ਹੋਵਾਂਗੇ ਜੇ ਆਪਾਂ 19 21 ਹੋਈ ਤਾਂ ਟਰੈਕਟਰਾਂ ਦੀ ਫੋਨ ਤੇ ਪੁੱਛ ਲੈ ਵੀ ਆਹ ਗੱਲ ਆ।
ਬਿਲਕੁਲ ਜੀ ਬਿਲਕੁਲ। ਹਾਂ, ਜੇ ਉਹ ਗੱਲ ਚੋਂ ਫਰਕ ਨਿਕਲਿਆ।
ਹਾਂ
ਓਕੇ ਓਕੇ, ਤੇ ਤਾਂ ਮਿੱਤਰੋ ਸੰਪਰਕ ਕਰਿਓ। ਬਾਕੀ ਵੀਰੇ ਲੋਨ ਤੁਸੀਂ ਕਰਵਾ ਦਿੰਦੇ ਹੋ ਟਰੈਕਟਰ ਤੇ?
ਹਾਂ, ਲੋਨ ਹੋ ਜਾਊਗਾ, ਅਗਲਾ ਸਿੰਬਲ ਕਾਰਡ ਸਹੀ ਹੋਣਾ ਚਾਹੀਦਾ ਹੈਗਾ, ਲੋਨ ਫੁੱਲ ਲੋਨ ਹੋ ਜਾਊਗਾ ਟਰੈਕਟਰਾਂ ਦੇ, ਮੰਨ ਕੇ ਚਲੋ ਵੀ ਆਪਦੇ ਮਾਡਲਾਂ ਦੇ ਹਿਸਾਬ ਨਾਲ।
ਹਾਂਜੀ, ਫੁੱਲ ਲੋਨ ਕਰਵਾ ਦੋਗੇ ਮਾਡਲਾਂ ਦੇ ਹਿਸਾਬ ਨਾਲ।
ਹਾਂਜੀ
ਲੈ ਮਿੱਤਰੋ ਕਰੋ ਸੰਪਰਕ, ਕੋਈ ਤੁਹਾਡੇ ਲਵੇ ਪੁਰਾਣਾ ਟਰੈਕਟਰ ਹੈ ਵਿੱਚ ਕਟਵਾਉਣਾ ਤਾਂ ਉਹ ਵੀ ਆਪਾਂ ਕੱਟ ਲਾਂਗੇ, ਹਨਾ?
ਹਾਂ, ਕੱਟ ਲਾਂਗੇ, ਕੱਟ ਲਾਂਗੇ।
ਹਾਂ, ਨਵਿਆਂ ਦੇ ਉੱਪਰ ਲਗਭਗ ਲੋਨ ਵੀ ਕਰਵਾ ਦਾਂਗੇ, ਸਾਰੇ ਉੱਚੇ ਮਾਡਲ ਟਰੈਕਟਰ ਨੇ।
ਹਾਂਜੀ।
ਤੇ ਨੰਬਰ ਸਕਰੀਨ ਤੇ ਚੱਲਦਾ, ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਲਾ ਲਓ ਫੋਨ ਫਟਾਫਟ।